ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ ਤਾਂ California ਕਹਿੰਦੇ ਵੀ ਇਸ ਟਾਈਮ ਇੱਕ ਸਟੇਟ ਦੇ ਦੁਆਰਾ lawsuit ਕੀਤਾ ਜਾ ਰਿਹਾ ਆ ਵਾਈਟ ਹਾਊਸ ਦੇ ਉਲਟ। ਚਲੋ ਇਹ ਕੋਈ ਨਵੇਕਲੀ ਗੱਲ ਤਾਂ ਨਹੀਂ, ਜਿੰਨਾ ਇਹਨਾਂ ਦੇ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਆ ਉਸ ਨੂੰ ਜਿਹੜਾ ਉਹ ਲੈ ਕੇ ਵੱਖ-ਵੱਖ ਐਗਜ਼ੈਕਟਿਵ ਆਰਡਰਸ, ਵੱਖ-ਵੱਖ ਪਾਲਿਸੀਜ਼ ਨੂੰ ਲੈ ਕੇ California lawsuit ਕਰਦਾ ਹੀ ਰਹਿੰਦਾ ਆ। ਇਸ ਵਾਰ ਜਿਹੜਾ ਮੁੱਦਾ ਹੈ ਉਹਨਾਂ ਨੇ ਇਹ ਚੱਕਿਆ ਵੀ ਜਿਹੜੇ ਹੈਲਥ ਦਾ ਡਾਟਾ ਆ ਆਈਸ ਰੇਡਸ ਦੇ ਦਰਮਿਆਨ ਜੋ ਸ਼ੇਅਰ ਕੀਤਾ ਜਾ ਰਿਹਾ ਆ ਇਹਨਾਂ ਦੇ ਨਾਲ, ਉਸ ਦੇ ਵਿੱਚ ਉਲੰਘਣਾ ਜਿਹੜੀ ਆ ਉਹ ਕਾਨੂੰਨਾਂ ਦੀ ਹੋਈ ਆ। California ਦੇ ਜਿਹੜੇ ਅਟਾਰਨੀ ਜਨਰਲ ਰੌਬ ਬੌਂਟਾ ਆ ਤੇ ਉਹਨਾਂ ਦੇ ਨਾਲ ਜਿਹੜੇ 19 ਹੋਰ ਸੂਬਿਆਂ ਦੇ ਜਿਹੜੇ ਸਟੇਟ ਅਟਾਰਨੀ ਜਨਰਲਸ ਆ, ਉਹਨਾਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਅੱਜ ਉਹਨਾਂ ਉਲਟ ਇੱਕ ਹੋਰ lawsuit ਦਰਜ ਕੀਤਾ ਹੈ ਵੀ ਪਰਸਨਲ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਪਬਲਿਕ ਹੈਲਥ ਇੰਸ਼ੋਰੈਂਸ ਮਿਲਦੀ ਆ ਤੇ ਇਹ ਇਨਫੋਰਮੇਸ਼ਨ ਇਹਨਾਂ ਨੇ ਸ਼ੇਅਰ ਕੀਤੀ ਆ ਇਮੀਗ੍ਰੇਸ਼ਨ ਅਫੀਸ਼ੀਅਲਸ ਦੇ ਉੱਤੇ। ਜਿਹੜੀਆਂ ਆਪਾਂ ਨਿਊਜ਼ ਸੁਣ ਰਹੇ ਆ, ਕੈਰੋਲਿਨ ਲੇਵਿਟ ਜਾਂ ਹੋਰ ਦੱਸਦੇ ਆ ਵੀ ਇੰਨੇ ਮਿਲੀਅਨ ਲੋਕ ਇਸ ਟਾਈਮ ਇੰਸ਼ੋਰੈਂਸ ਜਿਹੜੀ ਉਹ ਲੈ ਰਹੇ ਆ ਜਿਨ੍ਹਾਂ ਦਾ ਸਟੇਟਸ ਨਹੀਂ ਹੈਗਾ। ਸੋ ਉਹ ਆਂਕੜਾ ਕਹਿੰਦੇ ਵੀ ਇਸੇ ਤਰੀਕੇ ਦੇ ਨਾਲ ਹੀ ਇਹਨਾਂ ਨੇ ਇਕੱਠਾ ਕੀਤਾ ਆ। ਨਦਰਨ ਡਿਸਟ੍ਰਿਕਟ ਆਫ California ਦੇ ਵਿੱਚ ਇਹ ਜਿਹੜਾ lawsuit ਆ ਉਹ ਦਰਜ ਕੀਤਾ ਗਿਆ ਆ ਜਿਹੜੇ California ਸਟੇਟ ਦੇ ਦੁਆਰਾ ਵੀ ਕਹਿੰਦੇ ਵੀ ਜਿਹੜਾ ਮਾਸ ਟਰਾਂਸਫਰ ਹੋਇਆ ਆ ਮੈਡੀਕੇਡ ਦੇ ਡਾਟਾ ਦਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੂੰ, ਕਹਿੰਦੇ ਵੀ ਇਹ ਇਲੀਗਲ ਆ ਤੇ ਇਹ ਜਿਹੜਾ ਕੌਨਫੀਡੈਂਸ਼ੀਅਲ ਹੈਲਥ ਇਨਫੋਰਮੇਸ਼ਨ ਆ ਜਿਸ ਵਿੱਚ ਇਮੀਗ੍ਰੇਸ਼ਨ ਸਟੇਟਸ ਵੀ ਆਉਂਦਾ ਆ, ਉਹ ਹੁਣ ਸ਼ੇਅਰ ਹੋ ਚੁੱਕਾ ਆ। ਅਟਾਰਨੀ ਜਨਰਲਸ ਜਿਹੜੇ ਇਹਨਾਂ ਕੁੱਲ 20 ਸੂਬਿਆਂ ਦੇ ਕੋਸ਼ਿਸ਼ ਕਰ ਰਹੇ ਆ ਵੀ ਜਿਹੜਾ ਵਾਸ਼ਿੰਗਟਨ ਆ, ਯਾਨੀ ਕਿ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਇਸ ਇਨਫੋਰਮੇਸ਼ਨ ਦੀ ਵਰਤੋਂ ਨਾ ਕਰ ਸਕਣ ਆਪਣੇ ਇਮੀਗ੍ਰੇਸ਼ਨ ਐਨਫੋਰਸਮੈਂਟ ਪਰਪਸਸ ਦੇ ਲਈ ਜਾਂ ਫਿਰ ਇਸ ਤੋਂ ਇਲਾਵਾ ਹੋਰ ਮੈਡੀਕੇਡ ਦਾ ਡਾਟਾ ਉਹਨਾਂ ਦੇ ਕੋਲ ਨਾ ਜਾ ਸਕੇ। ਰੀਸੈਂਟਲੀ ਸੁਪਰੀਮ ਕੋਰਟ ਦੇ ਦੁਆਰਾ ਜਿਹੜਾ ਫੈਸਲਾ ਸੁਣਾਇਆ ਗਿਆ ਸੀਗਾ ਵੀ ਜਿਹੜੇ ਫੈਡਰਲ ਜੱਜਸ ਆ, ਡਿਸਟ੍ਰਿਕਟ ਜੱਜਸ ਆ, ਉਹ ਨੇਸ਼ਨ ਵਾਈਡ ਇੰਜੰਕਸ਼ਨਸ, ਖਾਸ ਕਰਕੇ ਆਪਾਂ ਜਿਹੜਾ ਬਰਥ ਰਾਈਟ ਸਿਟੀਜ਼ਨਸ਼ਿਪ ਦੇ ਮਾਮਲੇ ਦੇ ਵਿੱਚ ਉਸ ਦੇ ਉੱਤੇ ਉਹਨਾਂ ਨੇ ਰੋਕ ਲਾਈ ਸੀਗੀ ਵੀ ਇਦਾਂ ਉਹ ਨਹੀਂ ਕਰ ਸਕਦੇ, ਉਹ ਚੀਜ਼ਾਂ ਦਾ ਕੀ ਅਸਰ ਜਿਹੜਾ ਉਹ ਪੈ ਸਕਦਾ ਹੈਗਾ ਆ। ਸੋ ਇਹ ਇੱਕ ਵੱਡੀ ਜਿਹੜੀ ਸਿਚੁਏਸ਼ਨ ਆ ਉਹ ਨਵੀਂ ਬਣ ਚੁੱਕੀ ਆ। ਆਪਾਂ ਨੂੰ ਪਤਾ ਹੈ ਹਰਜੋਤ ਸਿੰਘ ਜੀ, ਹਿੱਪਾ ਦੇ ਲਾਅ ਬੜੇ ਉੱਦਾਂ ਕਹਿਣ ਨੂੰ ਸਟਰੋਂਗ ਨੇ, ਪਰ ਉਹੀ health information, personal information, confidential information ਇਹ ਮੈਡੀਕੇਡ ਦੇ ਦੁਆਰਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਨਾਲ ਸ਼ੇਅਰ ਜਿਹੜੀ ਉਹ ਕੀਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਇਹਨਾਂ 20 ਸੂਬਿਆਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਉਲਟ lawsuit ਦਰਜ ਕਰ ਦਿੱਤਾ ਹੈ।